ਜੀ.ਜੀ.ਐਸ.ਡੀ. ਕਾਲਜ, ਜਿੱਥੇ ਅੱਜ ਬਾਬਾ ਸਾਹਿਬ ਦਾ ਸੰਵਿਧਾਨ ਡੇ ਮਨਾਇਆ ਜਾ ਰਿਹਾ ਹੈਗਾ। ਤੇ ਆਓ ਆਪਾਂ ਸੁਸਾਇਟੀ ਦੇ ਜਿਹੜੇ ਪ੍ਰਧਾਨ ਜੀ ਨਾਲ ਗੱਲ ਕਰਦੇ ਹਾਂ। ਹਾਂਜੀ ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਨਮਸਕਾਰ ਜੀ।
ਜੈ ਭੀਮ, ਜੈ ਭਾਰਤ।
ਹਾਂਜੀ ਸਰ।
ਤੁਹਾਡੀ ਆਈ ਹੋਈ ਟੀਮ ਦਾ, ਬੁੱਧ ਐਂਡ ਭੀਮ ਐਜੂਕੇਸ਼ਨ ਵੈਲਫੇਅਰ ਸੁਸਾਇਟੀ ਦਾ ਹਰਿਆਣਾ ਵਿਖੇ ਬਹੁਤ ਬਹੁਤ ਸਵਾਗਤ ਤੇ ਤੁਹਾਨੂੰ ਜੀ ਆਇਆਂ ਆਖਦੇ ਹਾਂ।
ਅੱਜ ਸਰ ਸੰਵਿਧਾਨ ਡੇ ਮਨਾਇਆ ਜਾ ਰਿਹਾ, ਕਿੰਨੇ ਕੁ ਲੋਕ ਆ ਰਹੇ ਇੱਥੇ ਸਰ, ਤੇ ਕੀ ਸੰਦੇਸ਼ ਦੇ ਰਹੇ ਬਾਬਾ ਸਾਹਿਬ ਦਾ?
ਸਰ ਦੇਖੋ ਜੀ, ਸਾਰਾ ਜਿਹੜਾ ਭਾਰਤ ਦਾ ਸੰਵਿਧਾਨ ਆ, ਇਹ ਸਿਰਫ ਇੰਡੀਆ ਦਾ ਨਹੀਂ, ਦੁਨੀਆ ਦਾ ਇੱਕ ਇਕਲੌਤਾ ਜਿਹੜਾ ਸਭ ਤੋਂ ਮਹਾਨ ਇੱਕ ਗ੍ਰੰਥ ਆ, ਜਿਹਦੇ ਹਿਸਾਬ ਨਾਲ ਸਾਡਾ ਦੇਸ਼ ਚੱਲਦਾ ਹੈ। ਤੇ 26 ਨਵੰਬਰ 1950 ਨੂੰ ਜਿਹੜਾ ਸੀਗਾ ਇਹ ਲਾਗੂ ਸੀਗਾ, ਪ੍ਰਸਤਾਵ ਰੱਖਿਆ ਸੀਗਾ ਤੇ 26 ਜਨਵਰੀ 1950 ਨੂੰ ਇਹ ਲਾਗੂ ਹੋਇਆ ਸੀਗਾ। ਤੇ ਉਸ ਤੋਂ ਪਹਿਲਾਂ ਇਹ 26 ਨਵੰਬਰ ਨੂੰ ਮਨਾਇਆ ਜਾਂਦਾ ਤੇ ਅਸੀਂ ਅੱਜ ਮਨਾ ਰਹੇ ਹਾਂ। ਤੇ ਇਲਾਕੇ ਦੇ ਮੋਹਤਬਰ ਬੰਦੇ ਜਿਹੜੇ ਹੈ, ਇੰਟੈਲੈਕਚੁਅਲ ਬੰਦੇ ਆ, ਉਹ ਸਾਰੇ ਅੱਜ ਇਕੱਠੇ ਹੋ ਰਹੇ ਆ। ਤੇ ਅੱਜ ਬਹੁਤ ਸਾਰੇ ਇੰਟੈਲੈਕਚੁਅਲ ਸਕਾਲਰ ਜਿਹੜੇ ਹੈਗੇ, ਉਹਨਾਂ ਦੇ ਭਾਸ਼ਣ ਹੋਣਗੇ, ਨਾਟਕ ਹੋਵੇਗਾ ਤੇ ਇਲਾਕੇ ਦੀਆਂ ਬਹੁਤ ਮੇਨ ਹਸਤੀਆਂ ਸਾਡੇ ਕੋਲ ਅੱਜ ਇਸ ਪ੍ਰੋਗਰਾਮ ਤੇ ਪਹੁੰਚ ਰਹੀਆਂ ਨੇ।
ਠੀਕ ਹੈ ਸਰ।
हिंद देश के निवासी सभी जन एक हैं, रंग रूप वेश भाषा चाहे अनेक है। हिंद देश के निवासी सभी जन एक हैं, रंग रूप वेश भाषा चाहे अनेक है।
ਕੋਈ ਗੱਲ ਨਹੀਂ, ਇੱਧਰ ਫੋਟੋ ਖਿੱਚ ਲਓ। ਕਿੱਥੇ ਗਏ?
ਆਓ ਜੀ, ਆਓ। ਆਓ ਜੀ, ਆਓ ਡਾਕਟਰ ਸਾਹਿਬ।
ਆਓ ਜੀ ਨਾ, ਫੈਸਲ ਆਓ ਸਰ। ਆਓ ਜੀ।
ਆਓ ਸਰ, ਆਓ ਪਲੀਜ਼ ਸਰ।
ਖੋਲ ਦਿਓ।
ਆਓ ਡਾਕਟਰ ਸਾਹਿਬ, ਆਓ ਤੁਸੀਂ।
ਖੋਲੋ।
ਹੋਰ ਕੀ ਹਾਲ ਹੈ?
ਨਹੀਂ ਸਰ ਜੀ, ਨਹੀਂ ਸਰ, ਨਹੀਂ ਸਰ ਜੀ, ਨਹੀਂ, ਨਹੀਂ, ਨਾ ਜਾਏ। ਛੱਡ ਦੋ ਸਰ ਜੀ। ਇਹ ਬੱਚੇ ਨੇ ਦੱਸਿਆ ਸੀ, ਅਸੀਂ ਇਹ ਦੱਸਦੇ ਆਂ, ਜੇਬਾਂ ਭਰ ਲਓ ਯਾਰ, ਜੇਬਾਂ ਭਰੋ ਆਪਣੀਆਂ, ਮਜ਼ੇ ਲਓ ਹੈ, ਹਾਰ ਲੈ ਲਓ, ਗੋਲਡ ਲੈ ਲਓ। ਕੀ ਕਰਦੇ ਹੋ ਸਰ? ਕੀ ਕਰਦੇ ਹੋ? ਮੇਰੇ ਅੱਗੇ ਸਾਰਿਆਂ ਦੇ ਅੱਗੇ ਪ੍ਰਸ਼ਨ ਆ, ਸਾਰਿਆਂ ਦੇ ਅੱਗੇ ਪ੍ਰਸ਼ਨ ਆ ਮੇਰੇ ਅੱਗੇ, ਸਾਰਿਆਂ ਦੇ ਅੱਗੇ ਕਿ ਦੱਸੋ, ਕਿ ਦੱਸੋ ਕਿ ਕਿ ਸਵਾਰਥ ਵੱਡਾ ਕਿ ਸੰਵਿਧਾਨ? ਦੱਸੋ ਮੈਨੂੰ, ਸਵਾਰਥ ਵੱਡਾ ਕਿ ਸੰਵਿਧਾਨ?
ਸਾਡੇ, ਕਿਉਂਕਿ ਅਸੀਂ ਉਹ ਦੌਰ ਨਹੀਂ ਦੇਖਿਆ, ਉਹ ਹੰਢਾਇਆ ਨਹੀਂ ਜੋ ਸਾਡੇ ਬਜ਼ੁਰਗਾਂ ਨੇ ਹੰਢਾਇਆ, ਅਸੀਂ ਉਹ ਸੋਚਣਾ ਵੀ ਨਹੀਂ ਚਾਹੁੰਦੇ। Thanks ਉਹਨਾਂ ਸਾਰੀਆਂ ਸ਼ਖਸੀਅਤਾਂ ਨੂੰ ਜਿਨ੍ਹਾਂ ਨੇ ਵੀ ਉਹ ਸੰਵਿਧਾਨ ਬਣਾਉਣ ਤੱਕ ਯੋਗਦਾਨ ਦਿੱਤਾ ਤੇ ਅਸੀਂ ਇਸ ਮੰਚ ਤੇ, ਇਸ ਅਦਾਰੇ ਤੇ ਬੈਠੇ ਹਾਂ। ਤੇ ਬਹੁਤ ਬਹੁਤ ਧੰਨਵਾਦ ਡਾਕਟਰ ਰਵਜੋਤ ਜੀ ਦਾ, ਉਹ ਸਾਡੇ ਸੱਦੇ ਤੇ ਸਾਡੇ ਵਿੱਚ ਨੇ, ਬਿਰਾਜਮਾਨ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਡਾਕਟਰ ਪ੍ਰੋਫੈਸਰ, ਸਾਡੇ ਕਾਲਜ ਦੇ, ਸਾਡੇ ਜੀ.ਜੀ.ਐਸ.ਡੀ. ਕਾਲਜ ਦੇ ਸਾਹਿਬ ਨੇ, ਪ੍ਰਿੰਸੀਪਲ ਸਾਹਿਬ ਰਾਜੀਵ ਪਰਾਸ਼ਰ ਜੀ ਨੇ, ਜਿਨ੍ਹਾਂ ਨੇ ਸਾਨੂੰ ਇਹ ਪ੍ਰੋਗਰਾਮ ਹਰ ਸਾਲ ਕਰਾਉਣ ਦੀ ਇਜਾਜ਼ਤ ਦਿੰਦੇ ਨੇ। ਬਹੁਤ ਬਹੁਤ ਪ੍ਰੋਫੈਸਰ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
मिला होगा, मुझे तो मुकद्दर भी तेरे संविधान से मिला है, मुझे तो मुकद्दर भी तेरे संविधान से मिला है। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹਾਂਗਾ ਇਸ ਇੰਸਟੀਟਿਊਸ਼ਨ ਦਾ, ਇਸ ਕਾਲਜ ਦਾ, ਉਸ ਦੇ ਸੰਸਥਾਪਕਾਂ ਦਾ, ਉਸ ਦੀ ਮੈਨੇਜਿੰਗ ਕਮੇਟੀ ਦਾ ਔਰ ਮੌਜੂਦਾ ਕਾਲਜ ਦੇ ਸਟਾਫ ਦਾ, ਕਿਉਂਕਿ ਇੰਨਾ ਵਧੀਆ ਮਾਹੌਲ, ਇੰਨਾ ਵਧੀਆ ਵਾਤਾਵਰਣ ਔਰ ਇੰਨੇ ਸੁਚੱਜੇ ਸਰੋਤੇ, ਘੱਟ ਸਰੋਤੇ ਕੋਈ ਗੱਲ ਨਹੀਂ, ਜੇ ਕਿਤੇ ਇੱਕ ਬੰਦੇ ਦੀ ਵੀ ਗੱਲ ਸਮਝ ਲੱਗ ਜਾਏ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਮੈਂ ਕਾਲਜ ਦਾ, ਕਾਲਜ ਦੀ ਮੈਨੇਜਮੈਂਟ ਕਮੇਟੀ ਦਾ, ਪ੍ਰਬੰਧਕ ਕਮੇਟੀ ਦਾ, ਸੰਸਥਾਪਕਾਂ ਦਾ ਫਿਰ ਦੁਬਾਰਾ ਤੇ ਸਕੂਲ ਦੇ ਸਮੂਹ ਸਟਾਫ ਦਾ ਧੰਨਵਾਦ ਕਰਦਾ।
ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਡਾਕਟਰ ਰਵਜੋਤ ਜੀ, ਕੈਬਨਿਟ ਮੰਤਰੀ ਪੰਜਾਬ, ਐਮਐਲਏ ਹਲਕਾ ਸ਼ਾਮ 84 ਅਤੇ ਬੁੱਧ and Bhim education welfare society ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਹ ਸੁਨਹਿਰੀ ਮੌਕਾ ਦਿੱਤਾ। ਤੇ ਮੈਂ ਆਪ ਸਭ ਨੂੰ ਸਭ ਤੋਂ ਪਹਿਲਾਂ ਸੰਵਿਧਾਨ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਸਾਥੀਓ, ਇਸ ਸੰਵਿਧਾਨ ਨੂੰ ਬਣਾਉਣ ਦੇ ਲਈ ਕਿੰਨੇ ਸਾਲ ਲੱਗੇ? ਇਹ ਇਕੱਲਾ ਸੰਵਿਧਾਨ, ਇਹ ਜਿਹੜਾ ਦਿਨ ਆ, ਇਹ ਦਿਨ ਨੂੰ ਇਕੱਲਾ ਸੰਵਿਧਾਨ ਦਾ ਨਿਰਮਾਣ ਨਹੀਂ ਹੋਇਆ, ਬਲਕਿ ਇਸ ਦਿਨ ਦੇ ਦੇਸ਼ ਦੇ ਕਰੋੜਾਂ ਲੱਖਾਂ ਲੋਕ ਜਿਹੜੇ ਦਬੇ ਕੁਚਲੇ ਸੀਗੇ, ਉਹਨਾਂ ਦੀ ਆਜ਼ਾਦੀ ਇਸ ਦਿਨ ਹੋਈ। ਕਿੰਨੇ ਲੋਕ ਜਿਹੜੇ ਕਿੰਨੇ ਸਦੀਆਂ ਤੋਂ ਦਬੇ ਕੁਚਲੇ ਸੀਗੇ, ਜਿਨ੍ਹਾਂ ਤੇ ਅਤਿਆਚਾਰ ਹੁੰਦਾ ਸੀਗਾ, ਉਹ 26 ਨਵੰਬਰ 1949 ਨੂੰ ਬਾਬਾ ਸਾਹਿਬ ਅੰਬੇਦਕਰ ਨੇ ਸੰਵਿਧਾਨ ਦਾ ਨਿਰਮਾਣ ਕੀਤਾ ਤੇ ਉਹ ਲੋਕਾਂ ਨੂੰ ਇੱਕ ਕੈਦ ਦੇ ਵਿੱਚੋਂ ਆਜ਼ਾਦ ਕੀਤਾ।
ਹੋਈਆਂ।
Article 1 of Indian Constitution ਕਿ ਇਸ ਦੇਸ਼ ਦਾ, ਇਸ ਸਟੇਟ ਦਾ ਨਾਮ ਕੀ ਹੋਣਾ ਚਾਹੀਦਾ। ਜਦੋਂ ਭਾਰਤ ਤੇ ਪਾਕਿਸਤਾਨ ਦੀ ਵੰਡ ਨਹੀਂ ਹੋਈ ਸੀ, ਉਸ ਤੋਂ ਬਾਅਦ 78 ਪਾਕਿਸਤਾਨ ਸੰਵਿਧਾਨ ਅਸੈਂਬਲੀ ਦੇ ਵਿੱਚ ਚਲੇ ਗਏ, ਬਾਕੀ ਇੱਧਰ ਰਹਿ ਗਏ। ਤਾਂ ਉਹਨਾਂ ਨੇ ਆਪਣੇ ਆਪਣੇ ਵਿਚਾਰ ਦਿੱਤੇ ਕਿ ਇੱਕ ਨੇ ਕਿਹਾ ਕਿ ਇਸ ਦੇਸ਼ ਦਾ ਨਾਮ ਆਹ ਹੋਣਾ ਚਾਹੀਦਾ, ਦੂਸਰੇ ਨੇ ਕਿਹਾ ਆਹ ਹੋਣਾ ਚਾਹੀਦਾ, ਤੀਸਰੇ ਨੇ ਕਿਹਾ ਆਹ ਹੋਣਾ ਚਾਹੀਦਾ। ਸਾਰਿਆਂ ਨੇ ਆਪਣੇ ਆਪਣੇ ਵਿਚਾਰ ਦਿੱਤੇ ਤੇ ਅਖੀਰ ਦੇ ਵਿੱਚ ਬਾਬਾ ਸਾਹਿਬ, ਕਿਉਂਕਿ ਉਹ ਚੇਅਰਮੈਨ ਸੀਗੇ ਕਨਸਟੀਟਿਊਸ਼ਨ, ਜਿਹੜੀ ਸੰਵਿਧਾਨ ਖਰੜਾ ਕਮੇਟੀ ਬਣੀ ਸੀ, ਤਾਂ ਬਾਬਾ ਸਾਹਿਬ ਨੇ ਉਹਨਾਂ ਨੂੰ ਕਨਕਲੂਡ ਕੀਤਾ, ਉਹਨਾਂ ਸਾਰਿਆਂ ਦੀਆਂ ਗੱਲਾਂ ਦਾ ਜਵਾਬ ਦਿੱਤਾ, ਆਪਣੀਆਂ ਦਲੀਲਾਂ ਦੇ ਨਾਲ ਉਹਨਾਂ ਨੂੰ ਕਾਇਲ ਕੀਤਾ। ਫਿਰ ਵੋਟਿੰਗ ਹੋਈ ਤਾਂ ਫਿਰ ਉਹ ਆਰਟੀਕਲ 1 ਪਾਸ ਹੋ ਕੇ ਉਹਨੂੰ ਸੰਵਿਧਾਨ ਦਾ ਪਾਰਟ ਮੰਨਿਆ ਗਿਆ।
ਪ੍ਰੋਗਰਾਮ ਵਿੱਚ ਜਿਹੜਾ ਕਿ ਬੁੱਧ ਐਂਡ ਭੀਮ ਸੁਸਾਇਟੀ ਵੱਲੋਂ ਅਸੀਂ ਸਾਰੇ ਰਲ ਕੇ ਸੰਵਿਧਾਨ ਦਿਵਸ, ਕਨਸਟੀਟਿਊਸ਼ਨ ਡੇ ਅਸੀਂ ਮਨਾ ਰਹੇ ਹਾਂ ਆਪਾਂ। ਤੇ ਮੈਂ ਸਭ ਤੋਂ ਪਹਿਲਾਂ ਇਸ ਸੁਸਾਇਟੀ ਦੇ ਮੈਂਬਰਾਂ, ਉਹਨਾਂ ਦੀ ਟੀਮ ਦਾ ਤੇ ਮੇਰੇ ਸਾਹਮਣੇ ਬੈਠੇ ਜਿੰਨੇ ਵੀ ਸੰਗਤ ਪਹੁੰਚੀ ਆ, ਮੈਂ ਸਮਝਦਾ ਕਿ ਸਾਰੀ ਉਹ ਇਲਾਈਟ ਕਲਾਸ ਆ, ਕਰੀਮ ਕਲਾਸ ਆ, ਪੜ੍ਹੀ ਲਿਖੀ ਕਲਾਸ ਆ। ਤੁਹਾਨੂੰ ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ, ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਹੀ ਕੀਮਤੀ ਸਮਾਂ ਕੱਢਿਆ। ਜੇ ਮੈਂ ਗੱਲ ਕਰਾਂ ਕਿ ਸਭ ਤੋਂ ਕੀਮਤੀ ਚੀਜ਼ ਅੱਜ ਦੇ ਸਮੇਂ 'ਚ, ਉਹ ਅੱਜ ਸਮਾਂ ਹੀ ਹੈਗਾ। ਤੁਸੀਂ ਇਸ ਪ੍ਰੋਗਰਾਮ 'ਚ ਪਹੁੰਚੇ, ਮੈਂ ਟੀਮ ਵੱਲੋਂ, ਸੁਸਾਇਟੀ ਵੱਲੋਂ ਤੁਹਾਡਾ ਜੀ ਆਇਆਂ ਆਖਦਾ, ਤੁਹਾਡਾ ਧੰਨਵਾਦ ਕਰਦਾ ਮੈਂ। ਕਨਸਟੀਟਿਊਸ਼ਨ ਡੇ, ਸੰਵਿਧਾਨ ਦਿਵਸ, ਜਿਹੜਾ ਕਨਸਟੀਟਿਊਸ਼ਨ ਆਫ ਇੰਡੀਆ, ਭਾਰਤ ਦਾ ਸੰਵਿਧਾਨ, ਇੱਕ ਸਰਵ ਉੱਚ ਕਾਨੂੰਨ ਹੈ, ਜਿਹਦੇ ਨਿਰਮਾਤਾ ਅਸੀਂ ਸਾਰੇ ਜਾਣਦੇ ਨੇ, ਡਾਕਟਰ ਬੀ.ਆਰ. ਅੰਬੇਦਕਰ ਸਾਹਿਬ। ਉਹਨਾਂ ਦਾ ਮੈਂ ਕਹੂੰਗਾ ਕਿ ਇਹ ਉਹਨਾਂ ਦੀ ਦੇਣ ਆ ਜਾਂ ਉਹਨਾਂ ਦਾ ਬੱਚਾ ਕਹਿ ਸਕਦੇ ਹਾਂ ਆਪਾਂ ਕਿ ਜਿਹੋ ਜਿਹੇ ਉਸ ਸਮੇਂ 'ਚ ਉਹ ਨਿਕਲੇ, ਪਲੇ, ਪੜ੍ਹੇ, ਸੰਘਰਸ਼ ਕੀਤਾ, ਖੁਦ ਮਹਿਸੂਸ ਕਰਕੇ ਕਿ ਆਉਣ ਵਾਲੇ ਸਮੇਂ 'ਚ ਇਹੋ ਜਿਹੀਆਂ ਮੁਸ਼ਕਲਾਂ ਕਿਸੇ ਵੀ ਸਮਾਜ ਨੂੰ, ਕਿਸੇ ਵੀ ਇਨਸਾਨ ਨੂੰ, ਕਿਸੇ ਵੀ ਔਰਤ ਜਾਤੀ ਨੂੰ ਨਹੀਂ ਉਹ ਸਹਿਣੀਆਂ ਪੈਣ ਅੱਗੇ, ਉਹ ਪੇਸ਼ ਸਾਹਮਣੇ ਨਾ ਆਉਣ ਉਹਨਾਂ ਦੇ। ਤਕਰੀਬਨ ਇਹੀ ਕਿਹਾ ਗਿਆ ਕਿ ਸਮਾਜ ਜਿਹੜਾ ਕਨਸਟੀਟਿਊਸ਼ਨ ਆ, ਸੰਵਿਧਾਨ ਆ, ਸਿਰਫ ਦਲਿਤ ਸਮਾਜ ਲਈ, ਐਸਸੀ ਸਮਾਜ ਲਈ, ਬੀਸੀ ਐਸਟੀ ਸਮਾਜ ਲਈ ਹੈਗਾ। ਇਹ ਮੈਂ ਕਹੂੰਗਾ ਕਿ ਪੂਰੀ ਇਨਸਾਨੀਅਤ ਲਈ ਇਹ ਕਨਸਟੀਟਿਊਸ਼ਨ। ਸਾਨੂੰ ਹੱਕ ਮਿਲਿਆ ਬਰਾਬਰਤਾ ਦਾ, ਰਾਈਟ ਟੂ ਇਕੁਐਲਿਟੀ ਦੀ ਗੱਲ ਹੁੰਦੀ ਹੈ ਕਿ ਅਸੀਂ ਸਾਰੇ, ਬੇਸ਼ੱਕ ਅੱਜ ਮੈਂ ਡਾਕਟਰ ਆ ਜਾਂ ਐਮਐਲਏ ਜਾਂ ਮੰਤਰੀ ਆ, ਪਰ ਕਾਨੂੰਨ ਦੇ ਅੱਗੇ ਅਸੀਂ ਸਾਰੇ ਬਰਾਬਰ ਆ। ਇਸੇ ਤਰ੍ਹਾਂ ਹੀ ਜਿਹੜੇ ਸਾਡੇ ਕਿਰਤੀ ਲੋਕ ਨੇ, ਉਹਨਾਂ ਨੂੰ ਹੱਕ ਮਿਲਿਆ, ਉਹਨਾਂ ਨੂੰ ਹੱਕ ਮਿਲਿਆ ਕੰਮ ਕਰਨ ਦਾ, ਉਹਨਾਂ ਨੂੰ ਹੱਕ ਮਿਲਿਆ ਆਪਣੀ ਉਹ ਮਿਹਨਤ ਦਾ। Equal work, equal pay. ਜੇ ਅਸੀਂ ਗੱਲ ਕਰਾਂਗੇ ਆਪਾਂ ਆਪਣੀ ਬੀਬੀਆਂ ਭੈਣਾਂ ਲਈ, ਉਹਨਾਂ ਨੂੰ ਹੱਕ ਮਿਲਿਆ ਵੋਟ ਪਾਉਣ ਦਾ, ਉਹਨਾਂ ਨੂੰ ਹੱਕ ਮਿਲਿਆ ਬਰਾਬਰਤਾ ਦਾ, ਉਹਨਾਂ ਨੂੰ ਹੱਕ ਮਿਲਿਆ ਸਮਾਜ ਵਿੱਚ ਅੱਗੇ ਵਧਣ ਦਾ। ਜਿਹੜੀ ਮੈਟਰਨਿਟੀ ਲੀਵ ਦੀ ਅਸੀਂ ਗੱਲ ਕਰਦੇ ਹੁੰਦੇ ਆ, ਇਹ ਵੀ ਬਾਬਾ ਸਾਹਿਬ ਜੀ ਦੀ ਦੇਣ ਹੀ ਸੀਗੀ ਉਹ। ਤੇ ਮੇਰੇ ਕਹਿਣ ਦਾ ਮਤਲਬ ਇਹੀ ਹੈ ਕਿ ਇਹ ਇਕੱਲੇ ਇੱਕ ਸਮਾਜ ਜਾਂ ਇੱਕ ਵਰਗ ਲਈ ਨਹੀਂ ਉਹਨਾਂ ਨੇ ਸੰਵਿਧਾਨ ਲਿਖਿਆ, ਪੂਰੀ ਇਨਸਾਨੀਅਤ ਲਈ ਉਹਨਾਂ ਨੇ ਸੰਵਿਧਾਨ ਲਿਖਿਆ ਉਹਨਾਂ ਨੇ। 26 ਨਵੰਬਰ 1949 ਵਿੱਚ ਜਦੋਂ ਇਹ ਅਡਾਪਟ ਹੋਇਆ ਤੇ 26 ਜਨਵਰੀ 1950 ਵਿੱਚ ਜਦੋਂ ਲਾਗੂ ਹੋਇਆ ਤੇ 2015 ਤੱਕ ਜਿਹੜਾ 26 ਨਵੰਬਰ ਸੀਗਾ, ਉਹਨੂੰ as a National Law Day ਦੇ ਨਾਲ ਹੀ ਮਨਾਇਆ ਜਾਂਦਾ ਸੀਗਾ। 2015 ਵਿੱਚ ਜਦੋਂ ਬਾਬਾ ਸਾਹਿਬ ਅੰਬੇਦਕਰ ਜੀ ਦਾ 125ਵਾਂ ਬਰਥ ਐਨੀਵਰਸਰੀ ਸੀਗੀ ਤੇ ਉਸ ਸਾਲ ਤੋਂ ਬਾਅਦ 26
ਅੱਜ ਇਹ ਪ੍ਰਣ ਕਰਦੇ ਹਾਂ ਕਿ ਅਸੀਂ ਬਹੁਤ ਹੀ ਨਿਸ਼ਠਾ ਦੇ ਨਾਲ ਨੂੰ ਚੰਗੀ ਤਰ੍ਹਾਂ ਆਪ ਸਮਝਦੇ ਹੋਏ ਭਾਰਤ ਦੇ ਸੰਵਿਧਾਨ ਦੇ ਵਾਸਤਵਿਕ ਕਲਿਆਣਕਾਰੀ ਰੂਪ ਨੂੰ।